ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਜਿਵੇਂ ਕੁਦਰਤੀ ਖੇਤੀ ਵਿੱਚ ਆਪਣੇ ਦੇਸੀ ਬੀਜਾਂ ਦੀ ਗੱਲ ਕੀਤੀ ਜਾਂਦੀ ਆ ਤੇ ਉਹਨਾਂ ਨੂੰ ਕਿਵੇਂ ਆਪਾਂ ਸਮਝ ਸਕਦੇ ਹਾਂ ਵੀ ਉਹਨਾਂ ਵਿੱਚ ਕਿੰਨੀ ਤਾਕਤ ਆ, ਕੀ ਉਹਨਾਂ 'ਚ ਗੁਣ ਨੇ। ਜਿਵੇਂ ਆ ਤੁਸੀਂ ਸਰ੍ਹੋਂ ਆ, ਹਲਦੀ ਦੀ ਫਸਲ ਸੀਗੀ ਵੈਸੇ ਤਾਂ ਉਰੇ। ਹਲਦੀ ਆਪਾਂ ਨੇ ਫਰਵਰੀ 'ਚ ਪੱਟਣੀ ਆ, ਦੂਰ ਦੂਰ ਮੈਂ ਆਹ ਬੀਜਤੇ ਸੀਗੇ। ਆਹ ਧਨੀਆ, ਇਹ ਵੀ ਬਿਲਕੁਲ ਨਦੀਨਾਂ 'ਚ ਹੀ ਆ ਤੇ ਤੁਸੀਂ ਇਹਦਾ ਰੰਗ ਦੇਖੋ, ਬਿਲਕੁਲ ਜਿਹੋ ਜਿਹਾ ਚਾਹੀਦਾ ਉਹੋ ਜਿਹੀ ਆ। ਤੇ ਖਾਸ ਗੱਲ ਆ ਵੀ ਕੁਦਰਤੀ ਖੇਤੀ ਵਿੱਚ ਫਸਲ ਨਦੀਨਾਂ ਦਾ ਟਾਕਰਾ ਕਰਕੇ ਵੀ ਵਧੀਆ ਗਰੋਥ ਕਰ ਲੈਂਦੀ ਆ। ਦੇਖੋ, ਇਹ ਸਭ ਨਦੀਨਾਂ 'ਚ ਆ। ਫਿਰ ਥੋੜ੍ਹੀ ਜਿਹੀ ਦੂਰ ਜਾ ਕੇ ਇਸੇ ਤਰ੍ਹਾਂ ਸਰ੍ਹੋਂ ਸੀਗੀ, ਮਤਲਬ ਆਪਾਂ ਨੇ ਹਲਦੀ ਵਿੱਚ ਬੀਜ ਖਾਤਰ ਇਹ ਆਹ ਧਨੀਆ ਆ ਗਿਆ। ਉਰੇ ਸਰ੍ਹੋਂ ਚੂਹੇ ਚਾਹੇ ਨੇ ਫੋਲਤੀ ਹੋਣੀ, ਨਹੀਂ ਜੰਮੀ। ਆਹ ਧਨੀਆ। ਤੇ ਇਹਦੇ ਵਿੱਚ ਇਹ ਗੱਲ ਕੀਤੀ ਜਾ ਰਹੀ ਹੈ ਵੀ ਕੁਦਰਤੀ ਖੇਤੀ ਵਾਲੇ ਜਿਹੜੇ ਦੇਸੀ ਬੀਜ ਨੇ, ਉਹਨਾਂ ਦੀ ਗੁੱਡ ਗਡਾਈ ਜਾਂ ਸਾਂਭ ਸੰਭਾਲ ਨਹੀਂ ਵੀ ਹੁੰਦੀ, ਜੇ ਮਿੱਟੀ ਥੋੜ੍ਹੀ ਸਹੀ ਹੋ ਗਈ ਤਾਂ ਵੀ ਉਹ ਫਸਲਾਂ ਉਸੇ ਤਰ੍ਹਾਂ ਹੋਣ ਲੱਗ ਜਾਂਦੀਆਂ ਨੇ। ਅੱਜ ਦੂਰੋਂ ਦੇਖਦੇ ਤਾਂ ਤੁਹਾਨੂੰ ਇਹ ਨਦੀਨ ਨਜ਼ਰ ਆ ਰਹੇ ਨੇ, ਪਰ ਜਿਹੜੀ ਆਪਣੀ ਮੇਨ ਫਸਲ ਹੈ ਹਲਦੀ ਪੱਟਣ ਤੋਂ ਬਾਅਦ, ਉਹ ਆਪਣਾ ਜਾਣੀ ਵਧੀਆ ਰੰਗ ਰੂਪ ਬਣਾ ਗਈ। ਹੁਣ ਇਸੇ ਤਰ੍ਹਾਂ ਇਹ ਤੋਂ ਗੱਲ ਕਲੀਅਰ ਹੁੰਦੀ ਹੈ ਵੀ ਜੇ ਦੇਸੀ ਬੀਜ ਨੇ ਮਿੱਟੀ ਦੇ ਵਿੱਚੋਂ ਘੁਲ ਮਿਲ ਗਏ ਨੇ ਥੋੜ੍ਹੀ, ਜਿਵੇਂ ਨਦੀਨ ਧਰਤੀ ਮਾਂ ਦੇ ਸਕੇ ਪੁੱਤ ਨੇ, ਉਸੇ ਤਰ੍ਹਾਂ ਫਸਲਾਂ ਵੀ ਹੋ ਸਕਦੀਆਂ ਨੇ, ਕਿਉਂਕਿ ਫਸਲਾਂ ਵੀ ਕਿਸੇ ਸਮੇਂ ਦੇਸੀ ਬੀਜ ਸਨ ਅਤੇ ਉਹ ਮਿੱਟੀ ਨਾਲ ਜੁੜੇ ਹੋਏ ਸਨ, ਉਸ ਤਰ੍ਹਾਂ ਇਹ ਫਸਲਾਂ ਅੱਗੇ ਵਧ ਰਹੀਆਂ ਸਨ ਅਤੇ ਨਦੀਨਾਂ ਵਿੱਚ ਉੱਗ ਕੇ ਆਉਂਦੇ ਨੇ ਅਤੇ ਕਾਮਯਾਬ ਵੀ ਹੋ ਜਾਂਦੇ ਨੇ। ਅਤੇ ਆਹ ਦੇਖੋ ਪੂਰਾ, ਜੇ ਆਪਾਂ ਬਰੀਕੀ ਨਾਲ ਦੇਖੀਏ ਦੇਸੀ ਪੱਤੇ ਨੇ ਇਹ, ਚਮਕ ਵਗੈਰਾ ਇਹਨਾਂ ਦੀ ਪੂਰੀ ਆ। ਇਸ ਲਈ ਦੇਸੀ ਬੀਜ ਨਿਊਟ੍ਰੀਸ਼ਨ ਤਾਂ ਹੁੰਦੇ ਹੀ ਨੇ ਅਤੇ ਇਹਨਾਂ ਦੀ ਨਦੀਨਾਂ ਨਾਲ ਲੜਨ ਦੀ, ਸੋਕਾ ਝੱਲਣ ਦੀ ਬਹੁਤ ਸਾਰੇ ਗੁਣ ਹੁੰਦੇ ਨੇ। ਕਿਸਾਨ ਦੋਸਤੋ, ਇਹ ਆਪਣਾ ਬਰਸੀਨ ਦੇ ਨਾਲ ਪਾਲਕ ਬੀਜੀ ਹੋਈ ਆ ਅਤੇ ਇਹ ਵੀ ਉਸੇ ਤਰ੍ਹਾਂ ਜੰਗਲ ਤਕਨੀਕ ਆ ਬਈ ਪੌਦੇ ਕਿਵੇਂ ਵਿਕਾਸ ਕਰ ਸਕਦੇ ਨੇ, ਕੀ ਹੋ ਸਕਦਾ ਅਤੇ ਇਹਨਾਂ ਦੇ ਵਿੱਚ ਕੀ ਬਿਮਾਰੀਆਂ ਲੱਗ ਸਕਦੀਆਂ ਨੇ, ਜਾਂ ਇਹ ਇਹ ਵੀ ਆਪਾਂ ਦੇਸੀ ਪਾਲਕ ਆ, ਇਹਦਾ ਆਪਾਂ ਬੀਜ ਬਣਾ ਰਹੇ ਹਾਂ ਤਾਂ ਕਿ ਆਪਣੇ ਕੋਲ ਦੇਸੀ ਪਾਲਕ ਬਣੀ ਆ। ਪਰ ਖਾਸ ਗੱਲ ਆ ਵੀ ਇਹ ਸੋਕਾ ਵੀ ਝੱਲ ਸਕਦੇ ਨੇ, ਨਦੀਨਾਂ ਨਾਲ ਲੜ ਸਕਦੇ ਨੇ ਅਤੇ ਰਿਜ਼ਲਟ ਇਹਨਾਂ ਦਾ ਇੱਕਦਮ ਵਧੀਆ ਹੁੰਦਾ। ਹੁਣ ਤੁਸੀਂ ਇਹਨਾਂ ਪੱਤਿਆਂ ਦੀ ਆਹ ਚਮਕ ਦੇਖੋ ਵੀ ਇਹ ਚਮਕਦੇ ਨੇ ਕਾਫੀ, ਜਾਣੀ ਇਹ ਕੋਈ ਜ਼ਿਆਦਾ ਇਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ, ਫਿਰ ਵੀ ਇਹ ਦੇਸੀ ਪੌਦੇ ਨੇ ਜਿਹੜੇ ਦੇਸੀ ਬੀਜ ਨੇ, ਉਹ ਨਦੀਨਾਂ ਦੇ ਵਿੱਚ ਵੀ ਹੋਣ ਦੀ ਤਾਕਤ ਰੱਖਦੇ ਨੇ। ਸੋ ਇਹਨਾਂ ਬੀਜਾਂ ਨੂੰ ਜੇ ਆਪਾਂ ਕਿਸੇ ਵਧੀਆ ਢੰਗ ਨਾਲ ਸਾਂਭ ਸੰਭਾਲ ਨਾਲ ਲਗਾਉਂਦੇ ਹਾਂ ਤਾਂ ਇਹਨਾਂ ਦਾ ਰਿਜ਼ਲਟ ਵੀ ਵਧੀਆ ਆਉਂਦਾ।
ਅਤੇ ਘੱਟ ਸਾਂਭ ਸੰਭਾਲ ਨਾਲ ਹੋ ਜਾਂਦੇ। ਜਿਵੇਂ ਨਦੀਨ ਧਰਤੀ ਮਾਂ ਦੇ ਸਕੇ ਪੁੱਤ ਨੇ, ਦੇਸੀ ਬੀਜ ਨੇ ਜਿਹੜੇ ਉਹ ਵੀ ਸਕੇ ਪੁੱਤ ਨੇ, ਕਿਉਂਕਿ ਉਹ ਉਹਨਾਂ ਵਿੱਚ ਸੋਕਾ ਝੱਲ ਕੇ ਉੱਗ ਸਕਦੇ ਨੇ, ਅੱਗੇ ਆ ਸਕਦੇ ਨੇ। ਅਤੇ ਆਹ ਉਸ ਤਰ੍ਹਾਂ ਕੋਈ ਗੁੱਡ ਗਡਾਈਆ ਨਹੀਂ ਹੋਇਆ, ਫਿਰ ਵੀ ਇਹ ਪੌਦੇ ਉੱਗੇ ਨੇ ਅਤੇ ਗਾਹਾਂ ਜਾ ਕੇ ਇਹਨਾਂ ਨੇ ਗੰਦਲਾਂ ਕੱਢਣੀਆਂ ਨੇ ਅਤੇ ਕਾਫੀ ਜਾਣੀ ਵਧੀਆ ਢੰਗ ਨਾਲ ਇਹ ਬੀਜ ਪੈਦਾ ਕਰ ਲੈਂਦੇ ਨੇ ਕੁਦਰਤ ਨਾਲ ਮਿਲ ਜੁਲ ਕੇ। ਕਿਸਾਨ ਵੀਰੋ, ਕੁਦਰਤ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਜਿਵੇਂ ਆਪਾਂ ਉਰੇ ਆਪਾਂ ਨੇ ਮੂਲੀ ਦੀ ਫਸਲ ਬੀਜੀ ਸੀ ਅਤੇ ਦੋ ਕਿਸਮ ਦੀ ਮੂਲੀ ਸੀਗੀ, ਇੱਕ ਸਫੈਦ ਅਤੇ ਇੱਕ ਆਹ ਲਾਲ ਜਿਹੇ ਰੰਗ ਵਾਲੀ। ਪਰ ਜਿਹੜਾ ਦੇਖਣ 'ਚ ਆਇਆ ਵੀ ਜਿਹੜੀ ਦੋਹਾਂ ਦੇ ਵਿੱਚੋਂ ਜ਼ਿਆਦਾ ਮਜ਼ਬੂਤੀ ਨਾਲ ਵਧੀ ਉਹ ਲਾਲ ਮੂਲੀ ਸੀਗੀ, ਅਤੇ ਜਿਹੜੀ ਸਫੈਦ ਮੂਲੀ ਆ ਉਹਨੇ ਉਨਾ ਕੱਦ ਨਹੀਂ ਕੀਤਾ, ਮਤਲਬ ਧਰਤੀ 'ਚੋਂ ਖੁਰਾਕ ਲੈਣ ਦੀ ਤਾਕਤ ਸਫੈਦ ਮੂਲੀ ਦੀ ਘੱਟ ਨਿਕਲੀ, ਭਾਵੇਂ ਦੇਸੀ ਬੀਜ ਸੀ। ਅਤੇ ਦੂਜੀ ਗੱਲ ਇਹ ਨਿਸਰੀ ਵੀ ਪਹਿਲਾਂ। ਦੇਖੋ ਹੁਣ ਗੰਦਲਾਂ ਕੱਢ ਕੇ, ਇਸ ਲਈ ਹੁਣ ਇਹ ਆਪਾਂ ਪਸ਼ੂ ਚਾਰੇ 'ਚ ਵਰਤ ਲਾਂਗੇ। ਪਰ ਜਿਹੜੀ ਲਾਲ ਮੂਲੀ ਆ ਉਹਨੇ ਗਰੋਥ ਵੀ ਵੱਧ ਕੀਤੀ ਅਤੇ ਹਾਲੇ ਤੱਕ ਇਹ ਨਿਸਰੀ ਨਹੀਂ ਹੈਗੀ, ਕੋਈ ਗੰਦਲ ਨਹੀਂ ਆਈ, ਮਤਲਬ ਇਹ ਕੱਚੀ ਹੈ। ਜਦੋਂ ਪੌਦਾ ਗੰਦਲ ਕੱਢਦਾ ਤਾਂ ਉਹ ਆਪਣਾ ਬੀਜ ਤਿਆਰ ਕਰਨ ਲੱਗਦਾ। ਜਿੰਨੇ ਵੀ ਆ ਸਫੈਦ ਮੂਲੀਆਂ ਦੇ ਨੇ, ਇਹ ਸਭ ਆਪਣੇ ਗੰਦਲਾਂ ਕੱਢ ਰਹੇ ਨੇ। ਅਤੇ ਜਿਹੜੀ ਖਾਸ ਗੱਲ ਹੈ ਵੀ ਸਫੈਦ ਮੂਲੀ ਜਿੰਨੀ ਵੀ ਇਹਦੇ ਵਿੱਚ ਖੜ੍ਹੀ ਆ, ਉਹਨੇ ਨਾ ਤਾਂ ਇੰਨਾ ਮੋਟਾ ਆਕਾਰ ਬਣਾਇਆ ਅਤੇ ਨਾ ਹੀ ਉਹਨੇ ਮਤਲਬ ਜ਼ਿਆਦਾ ਟਾਈਮ ਤੱਕ ਆਪਣੇ ਆਪ ਨੂੰ ਕੱਚਾ ਰੱਖਣ 'ਚ ਸਫਲਤਾ ਹਾਸਲ ਕੀਤੀ। ਫਿਰ ਆਪਾਂ ਨੇ ਸੋਚਿਆ ਵੀ ਆਪਾਂ ਇੱਕੇ ਵਰਾਇਟੀ ਸੰਭਾਲ ਕੇ ਰੱਖਾਂਗੇ, ਜਿੰਨੇ ਵੀ ਇਹ ਚਿੱਟੇ ਵਾਲੇ ਨੇ, ਜਦ ਨੂੰ ਆਪਣੇ ਗੁਲਾਬੀ ਲਾਲ ਮੂਲੀ ਹੈ ਜਿਹੜੀ ਇਹ ਗੁਲਾਬੀ ਜਿਹੀ ਆ, ਇਹਨੇ ਬੀਜ ਤਿਆਰ ਕਰਨਾ, ਉਸ ਟਾਈਮ ਤੱਕ ਇਹਨੂੰ ਵੱਢ ਕੇ ਪਸ਼ੂ ਚਾਰੇ 'ਚ ਵਰਤ ਲਾਂਗੇ। ਬਹੁਤੀਆਂ ਵਰਾਇਟੀਆਂ ਰੱਖਣ ਦਾ ਕੋਈ ਫਾਇਦਾ ਨਹੀਂ ਗਾ। ਜਿਹੜੀ ਵਰਾਇਟੀ ਮਤਲਬ ਵਾਤਾਵਰਨ ਦੇ ਵਿੱਚੋਂ ਖੁਰਾਕ ਲੈਣ ਦੀ ਤਾਕਤ ਰੱਖਦੀ ਹੈ, ਆਹ ਦੇਖੋ, ਅਤੇ ਆਪਣੇ ਆਪ ਵਾਧਾ ਜ਼ਿਆਦਾ ਕਰ ਸਕਦੀ ਹੈ। ਜਿਹੜੀ ਸਫੈਦ ਮੂਲੀ ਆ ਉਹ ਉਨੀ ਗਰੋਥ ਨਹੀਂ ਕਰ ਸਕੀ, ਨਾ ਹੀ ਇੰਨਾ ਸਾਈਜ਼ ਬਣਾ ਸਕੀ ਹੈ। ਸੋ ਇਸ ਕਰਕੇ ਆਪਾਂ ਨੇ ਇੱਕੇ ਵਰਾਇਟੀ ਰੱਖਣ ਦੀ ਕੋਸ਼ਿਸ਼ ਕੀਤੀ ਕਰ ਰਹੇ ਹਾਂ ਵੀ ਸਫੈਦ ਮੂਲੀ ਨੂੰ ਰਹਿਣ ਦਿੰਦੇ ਹਾਂ, ਪੁਰਾਤਨ ਵੀ ਕਿੰਨੇ ਕੁ ਸਾਂਭੀ ਜਾਵਾਂਗੇ, ਕਿਉਂਕਿ ਜਿਹਦਾ ਰਿਜ਼ਲਟ ਵਧੀਆ ਆਊ ਕੁਦਰਤੀ ਖੇਤੀ 'ਚ, ਕਿਉਂਕਿ ਗੁਲਾਬੀ ਜਿਹੀ ਮੂਲੀ ਇਹਦੇ ਨਾਲ ਨਿਸਰਨੀ ਵੀ ਲੇਟ ਹੈ, ਮੋਟੀ ਵੀ ਵੱਧ ਹੋਣੀ ਆ, ਅਤੇ ਜਿਹੜੀ ਖਾਸ ਗੱਲ ਆ ਵੀ ਖੁਰਾਕੀ ਤੱਤ ਉਹ ਹਵਾ 'ਚੋਂ ਬਹੁਤ ਜ਼ਿਆਦਾ ਲੈ ਲੈਂਦੀ ਹੈ, ਅਤੇ ਨਾਲੇ ਆਪਾਂ ਨੂੰ ਮੂੰਗਰੇ ਮਾਰਕੀਟ 'ਚ ਵਿਕੀ ਜਾਣਗੇ। ਬਾਕੀ ਜਿਹੜੀ ਇਹਦੀ ਖਾਸੀਅਤ ਆ ਵੀ ਇਹ ਮੈਂ ਪਿਛਲੇ ਸਾਲ, ਉਦੋਂ ਕਈ ਸਾਲ ਪਹਿਲਾਂ, ਚਾਰ ਕੁ ਸਾਲ ਪਹਿਲਾਂ ਪੁਰਾਣਾ ਵੀ ਹੈ, ਇਹ ਵੱਢ ਕੇ ਨਹੀਂ ਲਾਇਆ, ਇੱਕ ਨੇ ਬੀਜ ਕੇ ਦੇਖਿਆ ਸੀ ਵੀ ਜੇ ਅਸੀਂ ਦੇਸੀ ਮੂਲੀ ਦਾ ਬੀਜ ਮਤਲਬ ਕਿ ਬੂੰਡੇ ਵੱਢਣ ਤੋਂ ਬਿਨਾਂ ਤਿਆਰ ਕਰ ਸਕਦੇ ਹਾਂ ਕਿ ਹੋ ਸਕਦਾ, ਉਹ ਬਿਲਕੁਲ ਸਫਲਤਾਪੂਰਵਕ ਹੋ ਸਕਦਾ। ਸਿਰਫ ਆਪਾਂ ਨੂੰ ਇਹੀ ਦੇਖਣਾ ਹੋਊਗਾ ਵੀ ਆਪਣੇ ਦੇਸੀ ਬੀਜ ਕਿੰਨੇ ਵਧੀਆ ਢੰਗ ਨਾਲ ਹੋ ਸਕਦੇ ਨੇ। ਜਿਵੇਂ ਆਹ ਦੇਖੋ, ਇਹਨੇ ਗੰਦਲ ਕੱਢੀ ਆ ਤੇ ਗੰਦਲ ਐਨ ਪੂਰੀ ਮਜ਼ਬੂਤ ਬਣ ਰਹੀ ਆ। ਆਹ ਮੂਲੀ ਆ, ਆਹ ਦੇਖੋ, ਇੱਕ ਦੇਸੀ ਬੀਜ ਆ। ਮਤਲਬ ਹੁਣ ਜਿੰਨੀਆਂ ਵੀ ਆਪਾਂ ਨੇ ਸਭ ਛੱਡੀਆਂ ਨੇ, ਇਸ ਰੰਗ ਦੀ ਮੂਲੀ ਦੇ ਬੀਜ ਬਣਾ ਰਹੇ ਆ। ਚਿੱਟੀ ਮੂਲੀ ਸਾਰੀ ਕੱਢਤੀ ਵਿੱਚੋਂ, ਕਿਉਂਕਿ ਇੱਕ ਤਾਂ ਉਹ ਕੱਦ ਨਹੀਂ ਕਰ ਸਕਦੀ। ਮੰਨ ਲਓ ਦਸ ਬੀਜ ਇਕੱਠੇ ਡਿੱਗੇ ਨੇ, ਜਿਹੜੇ ਉਹ ਦਸ ਬੀਜਾਂ ਦੇ ਵਿੱਚੋਂ ਸਫਲਤਾਪੂਰਵਕ ਕਾਮਯਾਬ ਹੋ ਜਾਂਦਾ, ਬਾਕੀ ਦੇ ਨੌ ਛੋਟੇ ਰਹਿ ਗਏ, ਉਹ ਵੱਡਾ ਹੋ ਜਾਂਦਾ, ਤਾਂ ਉਹ ਬੀਜ ਨਦੀਨਾਂ ਨਾਲ ਲੜਨ ਦਾ, ਸੋਕਾ ਝੱਲਣ ਦਾ, ਮਿੱਟੀ 'ਚੋਂ ਖੁਰਾਕੀ ਤੱਤ ਲੈਣ ਦੀ ਉਹਦੀ ਤਾਕਤ ਫਿਰ ਦੂਜਿਆਂ ਨਾਲੋਂ ਵੱਧ ਹੋਈ। ਇਸ ਕਰਕੇ ਇੱਕ ਤਾਂ ਇਹ ਲਾਲ ਮੂਲੀ ਗੁਲਾਬੀ ਜਿਹੜੀ ਆਪਣੀ ਹੈਗੀ ਆ, ਕੱਦ ਵੱਧ ਕਰਦੀ ਆ, ਅਤੇ ਇੱਕ ਇਹ ਮੋਟੀ ਹੁੰਦੀ ਆ। ਅਤੇ ਇੱਕ ਜਿੰਨਾ ਹੁਣ ਪੌਦਾ ਮੋਟਾ ਹੋਊ, ਮੂੰਗਰੇ ਵੀ ਕਿੰਨੇ ਲੱਗਣਗੇ, ਕਿਉਂਕਿ ਮਾਰਕੀਟ ਦੇ ਵਿੱਚ ਮੂੰਗਰੇ ਵਧੀਆ ਰੇਟ ਮਿਲ ਜਾਂਦਾ, ਤਕਰੀਬਨ ਵੀਹ ਪੱਚੀ ਰੁਪਏ ਪਾਈਆ ਵਿਕ ਜਾਂਦੇ ਨੇ। ਹੁਣ ਤੁਸੀਂ ਆਹ ਸਫੈਦ ਮੂਲੀ ਦੇਖੋ, ਸੰਘਣੀਆਂ ਨੇ, ਜਿਹੜਾ ਬਰੀਕੀ ਜਿਹੇ ਵਾਲਾ ਕੰਮ ਰਹਿ ਗਿਆ। ਪਰ ਜਿਹੜੀ ਆਪਣੀ ਇਹ ਗੁਲਾਬੀ ਲਾਲ ਜਿਹੀ ਮੂਲੀ ਆ, ਉਹ ਜ਼ਿਆਦਾ ਗਰੋਥ ਕਰ ਗਈ। ਇਸ ਲਈ ਜਿਹੜੇ ਦੇਸੀ ਬੀਜ ਨੇ, ਉਹਨਾਂ ਵਿੱਚ ਕੋਈ ਨਾ ਕੋਈ ਫਰਕ ਤਾਂ ਹੁੰਦਾ ਹੀ ਆ। ਦੇਖੋ, ਤੇ ਇਸ ਤਰ੍ਹਾਂ ਇਹ ਜਿਹੜੀ ਦੇਸੀ ਮੂਲੀ ਆ, ਦੂਈ ਦੇਸੀ ਨਾਲੋਂ ਜ਼ਿਆਦਾ ਕੰਮ ਹੈ। ਉਹਨਾਂ ਸਫੈਦ ਨਿਸਰੀ ਆ, ਦੇਖੋ ਕਿੰਨੀ ਪਤਲੀ ਸੀਗੀ ਤੇ ਕੱਦ ਕਾਠ ਘੱਟ ਕਰ ਸਕੀ, ਹੇਠਾਂ ਨੂੰ ਵੀ ਘੱਟ ਗਈ। ਮੋਗਰਾ ਵੀ ਇਹਦਾ ਛੋਟਾ, ਇਸ ਲਈ ਆਪਾਂ ਜੇ ਮੋਗਰਾ ਵੇਚਦੇ ਹਾਂ ਤਾਂ ਵੀ ਉਨਾ ਲਾਹਾ ਨਹੀਂ ਪ੍ਰਾਪਤ ਹੋ ਸਕਦਾ। ਦੇਖੋ, ਪਰ ਜੇ ਆਪਾਂ ਕਿਤੇ ਵੀ ਇਸ ਤਰ੍ਹਾਂ ਉਹਨਾਂ ਦੇ ਵਿੱਚ ਘੁੰਮਦੇ ਹਾਂ, ਹੁਣ ਕਿਤੇ ਵੀ ਗੁਲਾਬੀ ਮੂਲੀ ਦੇਖ ਲਓ, ਦੁੱਗਣੀ ਮੋਟੀ ਆ ਉਹਦੇ ਨਾਲੋਂ, ਕੱਦ ਕਾਠ ਵੀ ਵੱਧ ਆ। ਅਤੇ ਖਾਸ ਗੱਲ ਆ ਵੀ ਇਹਦੇ ਪੱਤੇ ਵੀ ਕਾਫੀ ਦੂਰ ਤੱਕ ਜਾਂਦੇ ਨੇ, ਉਚਾਈ ਤੱਕ ਜਾਂਦੇ ਨੇ, ਅਤੇ ਹਵਾ 'ਚੋਂ ਖੁਰਾਕੀ ਤੱਤ ਲੈਣ ਦੀ ਵੱਧ ਤਾਕਤ ਹੈ। ਸੋ ਇਸ ਤਰ੍ਹਾਂ ਦੇ ਆਪਣੇ ਜਿਹੜੇ ਦੇਸੀ ਬੀਜ ਸਨ, ਆਪਾਂ ਨੂੰ ਉਹਨਾਂ ਵਿੱਚ ਤੈਅ ਕਰਨਾ ਪੈਣਾ ਵੀ ਜਿਹੜੇ ਬੀਜ ਘੱਟ ਸਾਂਭ ਸੰਭਾਲ ਲੈਣ, ਹਵਾ 'ਚੋਂ, ਧੁੱਪਾਂ 'ਚੋਂ ਖੁਰਾਕੀ ਤੱਤ ਚੰਗੀ ਤਰ੍ਹਾਂ ਲੈ ਸਕਦੇ ਨੇ, ਆਪਾਂ ਨੂੰ ਉਹਨਾਂ ਬੀਜਾਂ ਨੂੰ ਸੰਭਾਲਣਾ ਜ਼ਰੂਰੀ ਹੈ। ਸੋ ਇਸ ਤਰ੍ਹਾਂ ਜਿਹੜੀ ਵੀ ਮੂਲੀ ਜਿੱਕਣ ਗੁਲਾਬੀ ਰੰਗ ਦੀ ਹੈ, ਇਹ ਇਹ ਕਾਮਯਾਬ ਰਹੀ। ਸਫੈਦ ਮੂਲੀ ਨੇ ਕੱਦ ਕਾਠ ਵੀ ਘੱਟ ਕੀਤਾ, ਦੇਖੋ ਨਿੱਸਰ ਗਈ, ਮੂੰਗਰਾ ਵੀ ਛੋਟਾ ਰਹਿਣ ਕਰਕੇ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦੇਸੀ ਬੀਜਾਂ ਵਿੱਚ ਜ਼ਿਆਦਾ ਵਧੀਆ ਮੂਲੀ ਗੁਲਾਬੀ ਰੰਗ ਦੀ ਮੂਲੀ ਮੰਨੀ ਗਈ ਆ, ਕਿਉਂਕਿ ਇਹ ਇੰਨਾ ਸ਼ਾਨਦਾਰ ਰਿਜ਼ਲਟ ਦਿੰਦੀ ਆ ਵੀ ਇੱਕ ਤਾਂ ਇਹ ਇਹਦੇ ਮੂੰਗਰੀ ਇੰਨਾ ਜ਼ਿਆਦਾ ਲੱਗਦੇ ਆ, ਮੂਲੀ ਇੰਨੀ ਭਾਰੀ ਆ, ਜਾਣੀ ਸਾਰੇ ਜਿੰਨੇ ਆਪਣੇ ਏਰੀਏ ਦੇ ਪੰਛੀ ਨੇ, ਤੋਤੇ ਨੇ, ਸਾਰਿਆਂ ਨੂੰ ਰਜਾ ਦਿੰਦੀ ਆ। ਥੋੜ੍ਹਾ ਬਹੁਤਾ ਆਪਣੇ ਘਰ ਜੋਗਾ ਬੀਜ ਵੀ ਬਣ ਜਾਂਦਾ ਅਤੇ ਜਿਹੜੇ ਮੂੰਗਰੇ ਨੇ ਸਬਜ਼ੀ ਜੋਗੇ, ਉਹ ਵਧੀਆ ਵਿਕਦੇ ਰਹਿੰਦੇ ਨੇ। ਸੋ ਇਸ ਤਰ੍ਹਾਂ ਆਪਾਂ ਹੁਣ ਇੱਕ ਬੀਜ ਨੂੰ ਸਾਂਭਾਂਗੇ, ਦੂਜਾ ਵੀ ਆਪਾਂ ਬੰਦ ਕਰ ਰਹੇ ਹਾਂ ਕਿ ਬਹੁਤ ਦੇਸੀ ਬੀਜ ਸਾਂਭਣ ਦਾ ਕੋਈ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਆ ਰਿਹਾ, ਕਿਉਂਕਿ ਫਿਰ ਜਿੰਨੀਆਂ ਵਰਾਇਟੀਆਂ ਵੱਧ ਹੁੰਦੀਆਂ ਨੇ ਉਨੇ ਹੀ ਕਿਸਾਨ ਉਲਝ ਜਾਂਦਾ। ਅਤੇ ਜਿਹੜਾ ਬੀਜ ਹੈ ਗੁਲਾਬੀ ਰੰਗ ਦਾ, ਕਿਸਾਨ ਦਾ ਪਰਖਿਆ ਵੀ ਆ ਅਤੇ ਵਧੀਆ ਰਿਜ਼ਲਟ ਆ, ਛੇਤੀ ਨਿਸਰਦਾ ਨਹੀਂ ਗਾ। ਜੇ ਮੂਲੀ ਨਿਸਰੇ ਨਾ ਤਾਂ ਉਹ ਕਿਸਾਨ ਲਈ ਤਾਂ ਵਧੀਆ ਹੁੰਦੀ ਹੈ ਨਾ, ਕੱਦ ਕਾਠ ਵੀ ਵਧੀਆ ਕਰਦੀ ਹੈ। ਆਹ ਦੇਖੋ, ਜੇ ਆਪਾਂ ਇਹਨੂੰ ਹੁਣ ਤਾਂ ਪਤਾ ਨਹੀਂ ਲੱਗਦਾ, ਜੇ ਗਿੱਠ ਪਾਉਂਦੇ ਹਾਂ, ਧਰਤੀ ਤੋਂ ਇੱਕ ਗਿੱਠ ਆਰਾਮ ਨਾਲ ਉੱਪਰ ਆ ਗਈ ਅਤੇ ਇਸ ਤਰ੍ਹਾਂ ਵੱਧ ਰਹੀ ਆ। ਆਹ ਮੂਲੀ ਬਰੀਕ ਸੀਗੀ, ਪਰ ਉਹ ਚਿੱਟੀ ਦੇ ਮੁਕਾਬਲੇ ਫਿਰ ਵੀ ਇਹਨੇ ਕੱਦ ਕੀਤਾ, ਛੇਤੀ ਨਿਸਰੀ ਆ, ਕਿਉਂ ਅਲੱਗ-ਅਲੱਗ ਤਰ੍ਹਾਂ ਦੇ ਬੀਜ ਬਣਦੇ ਰਹਿੰਦੇ ਨੇ। ਅਤੇ ਜਿਵੇਂ ਹੁਣ ਆਪਾਂ ਇਕੱਠੇ ਗਰੁੱਪ 'ਚ ਜਾਂਦੇ ਹਾਂ ਤਾਂ ਦੇਖੋ, ਆਹ ਦੋ ਮੂਲੀਆਂ ਇਕੱਠੀਆਂ ਨੇ, ਸਫੈਦ ਨੇ ਇੰਨਾ ਕੱਦ ਕੀਤਾ, ਗੁਲਾਬੀ ਨੇ ਜ਼ਿਆਦਾ ਕੀਤਾ। ਤਕਰੀਬਨ ਜਾਣੀ ਇਹਦੇ ਨਾਲੋਂ ਜ਼ਿਆਦਾ ਕਾਮਯਾਬ ਆਪਣੀ ਗੁਲਾਬੀ ਮੂਲੀ ਰਹੀ। ਆਪਾਂ ਗੁਲਾਬੀ ਦਾ ਤਿਆਰ ਕਰਾਂਗੇ। ਬਾਕੀ ਇਹ ਵੀ ਜਿਹੜਾ ਕੁਦਰਤੀ ਖੇਤੀ ਵਿੱਚ ਕੋਈ ਵੀ ਬੀਜ ਆ, ਕੋਈ ਵੀ ਫਸਲ ਹੈ, ਜਿੰਨਾ ਉਹ ਆਪਣੇ ਆਪ ਹੋਣ ਦੀ ਤਾਕਤ ਰੱਖੇ, ਆਪਣੇ ਆਪ ਵਧੇ, ਆਪਣੇ ਆਪ ਖੁਰਾਕਾਂ ਖਿੱਚੇ, ਉਹੀ ਆਪਾਂ ਕਾਮਯਾਬ ਮੰਨਦੇ ਹਾਂ। ਅਤੇ ਇੱਕ ਆਹ ਦੇਖੋ, ਹੁਣ ਇਹ ਹੱਥ ਮੇਰਾ ਇਹਦੇ ਆਲੇ ਦੁਆਲੇ ਪੂਰਾ ਨਹੀਂ ਘੁੰਮਦਾ, ਇੰਨੀ ਇਹ ਮੋਟਾਈ ਕਰ ਲੈਂਦੀ ਹੈ। ਜੇ ਹੁਣ ਫੀਤਾ ਪਾਵਾਂਗੇ ਤਾਂ ਕਾਫੀ ਜ਼ਿਆਦਾ ਉਹ ਦੇਖੋ ਇਸ ਤਰ੍ਹਾਂ ਇਹ ਭਾਰੀ ਵੀ ਹੋ ਜਾਂਦੀਆਂ ਨੇ ਅਤੇ ਇਹਨੇ ਨਿਸਰਨਾ ਵੀ ਹੁਣ ਸ਼ੁਰੂ ਕੀਤਾ। ਸੋ ਇਸ ਤਰ੍ਹਾਂ ਦੇ ਦੇਸੀ ਬੀਜ ਨੇ ਜਿਹੜੇ ਆਪਣੇ ਬਜ਼ੁਰਗਾਂ ਦੇ ਸਾਂਭੇ ਹੋਏ ਸਨ। ਇਹ ਮੂਲੀ ਦੀ ਇੱਕ ਹੋਰ ਖਾਸੀਅਤ ਹੈ ਵੀ ਜੇ ਗਰਮੀ 'ਚ ਆਪਾਂ ਅਗੇਤੀ ਲਾਉਂਦੇ ਹਾਂ, ਪੂਰੀ ਗਰਮੀ 'ਚ ਆ ਜਾਂਦੀ ਹੈ, ਤਾਂ ਇਹ ਖਾਣ ਨੂੰ ਬਹੁਤ ਕਰਾਰੀ, ਜਿਹਨੂੰ ਆਪਾਂ ਕੌੜਾ ਪੰਜਾ ਕਹਿੰਦੇ ਹਾਂ, ਮਤਲਬ ਕਰਾਰਾ ਮੰਨਿਆ ਜਾਂਦਾ, ਪੇਟ ਦੇ ਰੋਗਾਂ ਲਈ ਤਾਂ ਲਾਹੇਵੰਦ ਹੈ। ਪਰ ਜਿਉਂ-ਜਿਉਂ ਰੁੱਤ ਬਦਲਦੀ ਹੈ, ਮੌਸਮ ਬਦਲਦਾ, ਠੰਡ ਬਦਲਦੀ ਹੈ, ਤਾਂ ਇਹ ਮੂਲੀ ਦਾ ਸਵਾਦ ਹੀ ਬਦਲਦਾ ਰਹਿੰਦਾ। ਇੱਕ ਦਿਨ ਇਹੋ ਜਿਹਾ ਆ ਜਾਂਦਾ, ਦੂਜੀ ਮੂਲੀ ਦੇ ਮੁਕਾਬਲੇ ਮਿਠਾਸ 'ਤੇ ਚਲੀ ਜਾਂਦੀ ਹੈ। ਗਰਮੀ 'ਚ ਪੂਰੀ ਕਰਾਰੀ ਅਤੇ ਕੌੜੀ, ਰੁੱਤ ਮਤਲਬ ਰੁੱਤ ਦੇ ਹਿਸਾਬ ਨਾਲ ਆਪਣਾ ਟੇਸਟ ਬਦਲਣ ਵਾਲੇ ਬੀਜ ਨੇ ਦੇਸੀ। ਸੋ ਇਸ ਤਰ੍ਹਾਂ ਦੇ ਜਿਹੜੇ ਦੇਸੀ ਬੀਜ ਨੇ ਜਿਹੜੇ ਇਹ ਕੁਦਰਤ ਤੋਂ ਹੀ ਸਭ ਕੁਛ ਲੈ ਸਕਦੇ ਨੇ, ਕਿਸਾਨ ਨੂੰ ਬਾਹਰੋਂ ਦੇਣ ਦੀ ਲੋੜ ਨਹੀਂ, ਅਤੇ ਕਾਮਯਾਬ ਵੀ ਨੇ ਅਤੇ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ ਅਤੇ ਆਪਣਾ ਅਤੇ ਖਰਚੇ ਵੀ ਘੱਟਦੇ ਨੇ ਅਤੇ ਲੰਬੇ ਸਮੇਂ ਤੱਕ ਆਪਾਂ ਨੂੰ ਦੋ ਤਿੰਨ ਵਾਰੀ ਆਮਦਨ ਦੇ ਸਕਦੀ ਹੈ। ਪਹਿਲਾਂ ਮੂਲੀ ਦੇ ਰੂਪ 'ਚ, ਫਿਰ ਮੂੰਗਰਿਆਂ ਦੇ ਰੂਪ 'ਚ, ਉਸ ਤੋਂ ਬਾਅਦ ਇਹ ਆਪਾਂ ਜਿਹੜਾ ਇਹਨਾਂ ਦਾ ਬੀਜ ਹੁੰਦਾ ਉਹਦਾ ਆਪਾਂ ਤੇਲ ਕਢਾ ਕੇ ਜਿਵੇਂ ਸਰ੍ਹੋਂ ਦੀ ਘਾਣੀ ਕਢਾਈ ਜਾਂਦੀ ਹੈ ਵਰਤ ਸਕਦੇ ਹਾਂ, ਅਤੇ ਉਹ ਪੇਟ ਦੇ ਰੋਗਾਂ ਲਈ ਬਹੁਤ ਹੀ ਲਾਹੇਵੰਦ ਅਤੇ ਵਧੀਆ ਤੇਲ ਮੰਨਿਆ ਜਾਂਦਾ। ਥੋੜ੍ਹਾ ਜਿਹਾ ਕਰਾਰਾ ਹੁੰਦਾ, ਪਰ ਉਹਦੇ ਵਿੱਚ ਚੀਜ਼ਾਂ ਬਹੁਤ ਵਧੀਆ ਬਣਦੀਆਂ ਨੇ। ਸੋ ਇਸ ਤਰ੍ਹਾਂ ਦੇ ਦੇਸੀ ਬੀਜ ਸਨ ਜਿਹੜੇ ਬਜ਼ੁਰਗਾਂ ਦੇ ਸਾਂਭੇ ਹੋਏ ਸਨ ਅਤੇ ਆਪਾਂ ਇਹਨਾਂ ਦਾ ਜਿਹੜਾ ਰਿਜ਼ਲਟ ਹੈ ਉਹ ਬੜਾ ਹੈਰਾਨੀਜਨਕ ਹੈ। ਸੋ ਇਸ ਤਰ੍ਹਾਂ ਇਹ ਅੱਗੇ ਵੱਧ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।